ਜੀ ਆਇਆਂ ਨੂੰ ਸੱਜਿਆ ਕਾਜੂ ਮਿਲਣੇ ਆ ਤੁਸੀ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਹਾ ਤੇ ਜੀ ਅ ਅੰਝ ਤੇ ਮੈਂ ਤੁਹਾਡੇ ਨਾਲ ਲਾਈਕ ਡਿਫਰੈਂਟ ਕਿਸਮ ਦੇ ਅਪਡੇਟ ਸ਼ੇਅਰ ਕਰਦੀਆਂ ਲੇਕਿਨ ਅੱਜ ਅਸੀਂ ਵੇਖਾਂਗੇ ਕੁਝ ਡਿਫਰੈਂਟ ਤੇ ਇੱਥੇ ਜੀ ਅਸੀਂ ਕਾਮੇਡੀ ਬੁਆਏ ਦੀ ਵੀਡੀਓ ਵੇਖਾਂਗੇ ਜਿਹਦੇ ਵਿੱਚ ਕੰਚਨ ਕੁਮਾਰੀ ਦੇ ਬਾਰੇ ਵਿੱਚ ਗੱਲ ਕੀਤੀ ਹੈ ਕੰਚਨ ਕੁਮਾਰੀ ਜਿਹਦਾ ਕਿਆ ਕਿਆ ਜਾਂਦਾ ਹੈ ਕਿ ਉਹਦਾ ਮਰਡਰ ਹੋਇਆ ਹੈ ਤੇ ਨਾਲ ਇੱਥੇ ਕਮਲ ਕੋਰ ਤੇ ਇੱਕ ਹੋਰ ਕੁੜੀ ਹੈ ਠੀਕ ਹੈ ਉਹਦੀ ਗੱਲ ਕੀਤੀ ਹੈ ਤੇ ਅੱਛੇ ਕੀ ਕੀ ਆਏ ਤੇ ਆ ਬੜੀ ਮਜ਼ੇਦਾਰੀ ਨਾ ਦੀ ਕਾਮੇਡੀ ਹੁੰਦੀ ਏ ਤੇ ਕੋਈ ਐ ਹੋਜੀ ਕੋਲ ਬੁਲਗਰ ਹਰਕਤ ਵੀ ਵੀ ਕਰਦੇ ਕੋਈ ਆਓ ਜੇ ਵਰਡਸ ਵੀ ਨਹੀਂ ਬੋਲਦੇ ਤੇ ਬਹੁਤ ਲਾਈਕ ਐ ਹੋਜੀ ਕਾਮੇਡੀ ਕਰਦੇ ਨੇ ਕਿਉਂਕਿ ਇੱਕ ਬਹੁਤ ਲਾਈਕ ਸਵਾਦ ਆ ਜਾਂਦਾ ਤੇ ਅਜੇ ਵੀਡੀਓ ਪਹਿਲਾਂ ਦੇਖਦੇ ਆ ਵੀਡੀਓ ਤੁਸੀਂ ਆਖਰ ਤੱਕ ਦੇਖਣੀ ਹੈ ਚੈਨਲ ਤੇ ਨਵੇਂ ਹੋ ਤੇ ਚੰਦਰ ਨੂੰ ਤੁਸੀਂ ਲਾਜੋ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚੱਲਦੇ ਆਂ ਦੇਖਦੇ ਆਂ ਵੀਡੀਓ ਲੈਟਸ ਗੋ ਹਾਂਜੀ ਦੋਸਤੋ ਕੀ ਹਾਲ ਚਾਲ ਨੇ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕੰਚਨ ਕੁਮਾਰੀ ਦੇ ਮਰਨ ਤੋਂ ਬਾਅਦ ਮਤਲਬ ਕਮਲ ਕੌਰ ਦੇ ਤੇ ਦੀਪਿਕਾ ਲੁਧਰਾ ਨੂੰ ਤਾਂ ਮਿਲ ਗਈ ਆ ਪੁਲਿਸ ਵੱਲੋਂ ਸਿਕਿਉਰਿਟੀ ਤੇ ਉਹਦਾ ਇੰਸਟਾਗ੍ਰam account ਕਰਤਾ ਬੰਦ ਤੇ ਹੁਣ ਮਿਲਦੀਆਂ ਪਈਆਂ ਧਮਕੀਆਂ ਪ੍ਰੀਤ ਜੱਟੀ ਨੂੰ ਉਹ ਤੌਣ ਤੇ ਤਿਤਲੀ ਵਾਲੀ ਕੁੜੀ ਨੂੰ ਉਹਨੂੰ ਕਿਹਾ ਜਾ ਰਿਹਾ ਕਿ ਤੂੰ ਸੂਟ ਦੇ ਵਿੱਚ ਵੀ ਵੀਡੀਓ ਨਹੀਂ ਪਾਉਣੀ ਤੇ ਦੇਖੋ ਹੁਣ ਕਿਵੇਂ ਰੋ ਰੋ ਕੇ ਆਪਣੇ ਦੁੱਖ ਦੱਸਦੀ ਪਈ ਆ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਦੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਐ ਗੁਫਾ ਵਿੱਚ ਸ਼ੂਟ ਪਾ ਕੇ ਵੀ ਤੋਂ ਨਹੀਂ ਕਰਦੀਆਂ ਤੋਂ ਕਰਨੀਆਂ ਹੀ ਨਹੀਂ ਆ ਮੈਂ ਗਲਤ ਕਿਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਸਿੰਪਲ ਵੀਡੀਓ ਤੇ ਗੱਲ ਲਾਤੇ ਤੇ ਮੈਂ ਕੁਝ ਗਲਤ ਕਰਦੀ ਆ ਮੈਂ ਕੋਈ ਓਏ ਪਹਿਲਾਂ ਸੁਧਰ ਜਾਣਾ ਸੀ ਹੁਣ ਕਿਵੇਂ ਸਿੰਡੀਏ ਤਾ ਨੂੰ ਖਿੱਚੀ ਜਾਂਦੀ ਐ ਉਹ ਤਾਂ ਪਹਿਲਾਂ ਤੂੰ ਨੀ ਕਿਸੇ ਦੀ ਗੱਲ ਸੁਣੀ ਹੁਣ ਤੇਰੀ ਨੀ ਕਿਸੇ ਨੇ ਸੁਣੀ ਓ ਯਾਰ ਜਦੋਂ ਸਿੰਘਾਂ ਨੇ ਇਹਨੂੰ ਫੋਨ ਤੇ ਧਮਕੀ ਦਿੱਤੀ ਨਾ ਤੱਕੋਂ ਦੇਖੋ ਕਿਵੇਂ ਜਵਾਨ ਲੜਾਉਂਦੀ ਸੀ। ਤੁਸੀਂ ਬੇਦਰ ਕਰਤਾ ਪੰਜਾਬ ਦਾ। ਅੱਜ ਤੋਂ ਬਾਅਦ ਜੇ ਜਿਹੜੇ ਪੈਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੇ ਗਾਣਿਆਂ ਵਾਲੀ ਪੈਜ। ਪਹਿਲਾਂ ਮੈਂ ਤੁਹਾਡੀ ਕੋ ਪਲੇਨ ਦੇਖਿਓ ਨਹੀਂ ਸੀ ਖੂਨ ਪੀਤਾ ਪੈਣਾ ਮੇਰਾ। ਮੈਂ ਬੇਕੂ ਵਾਂ। ਨੇ ਨਹੀਂ ਦੇਖੂ ਬੈਠਿਆ। ਮੈਂ ਕਿਹੜੀ ਦਿਨ ਜਿਹੜੀ ਸੀ ਮਾਫੀ ਮੰਗਣ ਕੋ ਮੈਂ ਮੰਗੀ ਹੈ ਨਾ। ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਕੂ ਬੈਠੇ। ਤੁਸੀਂ ਪਿਆਰ ਨਾਲ ਕਰ ਮੈਂ ਕਿੰਨੇ ਟਾਈਮ ਦੀ ਕੱਢੀ ਪਈ ਨਾ ਕਿ ਵੀਰੇ ਹਾਂ ਚੋ ਕੋ ਦੇਰ ਤੋਂ ਸਾਲੋਂ ਮੈਂ ਆਪਣਾ ਵੀ ਬੰਦ ਕਰ ਦੋ ਮੈਨੂੰ ਸ਼ੌਕ ਨਹੀਂ ਮੈਂ ਆਪਣੀ ਝੋਗੜੀ ਜ਼ਿੰਦਗੀ ਨਹੀਂ ਖਾਪ ਕਰਨੀ 5 ਮਹੀਨੇ ਦਾ ਮੇ ਫਰਨੇ ਤੇ ਬਰਾਜਾ ਦੇ ਬਰਾਜਾ ਨੇ ਵੀ ਆ ਪਾ ਤਿਕਾ ਜਦੋਂ ਸਿਰ ਤੇ ਪਿਓ ਨਾ ਨਾ ਹੋਵੇ ਭਰਾ ਨਾ ਨਾ ਹੋਵੇ ਤੇ ਮੂੰਹ 500 500 ਲੋਕਾਂ ਤੋਂ ਮੰਗ ਕੇ ਲਾਉਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਭਗਾ ਤੇਰਾ ਮੌਜਾ ਨਹੀਂਗਾ ਕਮਾਲੂ ਕੋਈ ਨਹੀਂ ਹੁ ਕਮਾਲੂ ਆਖਿਓ ਵੀ ਕਮਾਲੂ ਆ ਕਮਾਊਆ ਕਦੋਂ ਬੜਾਪੇ ਚ ਉਹ ਯਾਰ ਜਨਾਨੀ ਦੀ ਕਮਾਈ ਖਾ ਖਾ ਕੇ ਨਾ ਇਹਦੇ ਘਰ ਵਾਲੇ ਦੇ ਹੱਡੀ ਹਰਾਮ ਹੋਏ ਪਏ ਆ ਉਹ ਯਾਰ ਕਮਾਈ ਉਹ ਤੋਂ ਹੁੰਦੀ ਨਹੀਂ ਤੇ ਬਦਮਾਸ਼ੀ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਆ ਦੇਖੋ ਗੱਲ ਇਹ ਆ ਵੀ ਚੱਕਰੇ ਆ ਵੀ ਉਹਨਾ ਮੇਰੀ ਨਾਲ ਦਿਨ ਗਲਤ ਬੋਲਦਾ ਜਿਹੜਾ ਮੇਰੀ ਨਾਲ ਦਿਨ ਗਲਤ ਬੋਲੂਗਾ ਤੇ ਉਹਨੂੰ ਮੈਂ ਦੇਡੂ ਰੀਜਣਾ ਦੇ ਦੂੰਗਾ ਸੁਣ ਲੋ ਵੱਡੇ ਬਦਮਾਸ਼ ਦੀ ਗੱਲ ਆਖੇ ਜਿਹੜਾ ਮੇਰੀ ਜਨਾਨੀ ਨੂੰ ਬੋਲੂਗਾ ਉਹਨੂੰ ਮੈਂ ਰੀਜਣਾ ਦੇਡੂ ਆ ਓਏ ਕੰਜਰਾ ਤੂੰ ਪਹਿਲਾਂ ਕਿਤੇ ਆਦਿਆ ਮੁੱਛਾਂ ਹੀ ਨਾ ਦੇਡ ਕੇ ਬਹਿ ਜੀ ਚਾਰ ਕਵਾਲ ਉਹ ਵੀ ਅੰਦਰ ਨੂੰ ਮੋੜੀ ਜਾਂਦਾ ਓ ਯਾਰ ਸਾਨੂੰ ਪਤਾ ਤੂੰ ਕਿੰਨਾ ਕ ਵੱਡਾ ਬਦਮਾਸ਼ ਆ ਓਏ ਐਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ ਆ ਦੇਖੋ ਪਹਿਲਾਂ ਕੇ ਸੌਰੀ ਸੌਰੀ ਕੇ ਗੋਹਲ ਨਾ ਗਾਇਡ ਸਾਰੀ ਜਾਨ ਸਾਰੀ ਗਏ ਉਧਰ ਜਾ ਕੇ ਸੌਰੀ ਉਹ ਤਾਂ ਪਾਗਲ ਛੇਤੀ ਜਾਣਾ ਆਪਾਂ ਮੈਨੂੰ ਲੈ ਕੇ ਗਏ ਨਾਲ ਸੌਰੀ ਮੇਲਾ ਦੇਖ ਲੋ ਕਮਲੇ ਇਹਨੂੰ ਜਨਾਨੀ ਅੱਗੇ ਕਿਵੇਂ 비ਗੀ ਬਿੱਲੀ ਬਣਾ ਫਿਰਦਾ ਤੇ ਲੋਕਾਂ ਨੂੰ ਬਦਮਾਸ਼ੀ ਦਿਖਾਉਂਦਾ ਫਿਰਦਾ ਉਹ ਯਾਰ ਇਹਨਾਂ ਨੇ ਇਹੋ ਜੀਆਂ ਹਰਕਤਾਂ ਕਰਨੀਆਂ ਹੁੰਦੀਆਂ ਤੇ ਜਦੋਂ ਇਹਨਾਂ ਨੂੰ ਧਮਕੀਆਂ ਮਿਲਦੀਆਂ ਜਾਨੋ ਮਾਰਨ ਦੀਆਂ ਤੇ ਫਿਰ ਸਿਕਿਉਰਟੀਆਂ ਮੰਗਦੇ ਆ ਪੰਜਾਬ ਸਰਕਾਰ ਨੂੰ ਡੀਜੀਪੀ ਨੂੰ ਸਾਡੇ ਮਾਧਿਅਮ ਰਾਹੀਂ ਸਾਡੇ ਨਿਊਜ਼ ਲੀਟਿੰਗ ਚੈਨਲ ਰਾਹੀਂ ਤੁਸੀਂ ਕੀ ਕਹਿਣਾ ਕੀ ਮੰਗ ਕਰਦੇ ਹੋਣ ਅਸੀਂ ਬਸ ਇਹ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲਦੀਆਂ ਆ ਉਹ ਯਾਰ ਇਹਨਾਂ ਦਾ ਕੰਮ ਚੰਗਾ ਪਹਿਲਾਂ ਗੰਦ ਪਾਈ ਆਓ ਨੰਗ ਪਣਾ ਦਿਖਾਈ ਆਓ ਤੇ ਜਦੋਂ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲ ਜੇ ਤੇ ਫਿਰ ਇਹਨਾਂ ਨੂੰ ਸਿਕਿਉਰਿਟੀ ਵੀ ਚਾਹੀਦੀ ਆ ਤੇ ਇੱਧਰ ਦੇਖੋ ਕਿਵੇਂ ਜਿਵੇਂ ਕਿਸੇ ਮੰਤਰੀ ਦੇ ਘਰ ਅੱਗੇ ਸਕਿਉਰਟੀ ਲੱਗੀ ਹੁੰਦੀ ਆ ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਆ ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਸ ਸੁਰੱਖਿਆ ਮਿਲਤੀ ਗਈ ਆ ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ ਉਹ ਯਾਰ ਸਕਿਉਰਟੀ ਵਾਲਾ ਕੰਮ ਸੱਚੀ ਬਹੁਤ ਹੀ ਜਾਵਾ ਗਲਤ ਹੋਇਆ ਉਹ ਯਾਰ ਇਹਨਾਂ ਨੇ ਤਾਂ ਹੋਰ ਜ਼ਿਆਦਾ ਗੰਦ ਪਾਉਣਾ ਇਹਨਾਂ ਨੇ ਕਿਹਾ ਹੁਣ ਆਪਾਂ ਨੂੰ ਕਾਹਦਾ ਡਰ ਆ ਉਹ ਯਾਰ ਇਸੇ ਮੁੱਦੇ ਤੇ ਨਾ ਆ ਲੱਖਾ ਸਿਧਾਨਾ ਨੇ ਵੀਡੀਓ ਪਾਈ ਆ ਵੀ ਹੁਣ ਸਰਕਾਰ ਸਕਿਉਰਟੀਆ ਦੇਊਗੀ ਪੁਲਿਸ ਵਾਲਾ ਗੱਡ ਗਨਮੈਨ ਤੇ ਜਾਣਗੇ ਉਹ ਸਕਿਉਰਟੀਆ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਤੇ ਲਾਤੀ ਅੱਗੇ 6 ਗਨਮੈਨ ਦੇਖ ਲੋ ਇਹਨੂੰ ਕਹਿੰਦੇ ਆ ਕਾਲੀ ਯੁਗ ਜਿਹੜੀਆਂ ਕੁੜੀਆਂ ਨੰਗ ਪਣਾ ਦਿਖਾ ਰਹੀਆਂ ਗੰਦ ਪਾ ਰਹੀਆਂ ਨਾ ਉਹਨਾਂ ਨੂੰ ਤਾਂ ਪੁਲਿਸ ਵੱਲੋਂ ਸੁਰੱਖਿਅਤ ਰੱਖਿਆ ਜਾ ਰਿਹਾ ਉਹਨਾਂ ਦੇ ਘਰ ਅੱਗੇ ਪੁਲਿਸ ਲਾਈ ਆ ਰਹੀ ਆ ਤੇ ਜਿਹੜੀਆਂ ਕੁੜੀਆਂ ਸਿੱਖਿਆ ਦੇਣਾ ਚਾਹੁੰਦੀਆਂ ਨੌਕਰੀਆਂ ਮੰਗਦੀਆਂ ਉਹਨਾਂ ਨੂੰ ਦੇਖੋ ਕਿਵੇਂ ੱੱਕੇ ਮਾਰੇ ਜਾ ਰਿਹਾ ਇਹ ਤੋ ਕਰੇ ਕਿਆ ਚੁੰਮੇ ਵਾਲੀ ਭਾਬੀ ਆ ਇੱਥੇ ਲੁਧਿਆਣੇ ਦੀ ਆ ਲੁਧਿਆਣੇ ਦੀ ਆ ਮੈਂ ਉਹ ਭੈਣ ਨੂੰ ਵੀ ਕਹਿਣਾ ਚਾਹਣਾ ਚਲ ਤੂੰ ਸਾਡੇ ਹੈ ਤਾਂ ਲੁਧਿਆਣੇ ਦੀ ਪਰ ਤੈਨੂੰ ਹੀ ਕਹਿਣਾ ਈ ਤੂੰ ਵੀ ਆਪਣੀਆਂ ਹਰਕਤਾਂ ਦੇ ਬਾਜ਼ ਆ ਜਾ ਓਏ ਬਾਬਾ ਜੀ ਇਹਨੇ ਪਿਆਰ ਨਾਲ ਸਮਝਣ ਵਾਲੀ ਬੁੜੀ ਨਹੀਂ ਇਹ ਓਏ ਇਹ ਤਾਂ ਪੁਰਾਣਾ ਖੁੰਡਾ ਪੰਜਾਬ 'ਚ ਗੰਦ ਪਾਉਣ ਵਾਲਿਆਂ 'ਚੋਂ ਓਏ ਇਹੀ ਤਾਂ ਪੰਜਾਬ 'ਚ ਗੰਦ ਲੈ ਕੇ ਆਈ ਆ ਓ ਯਾਰ ਤੁਸੀਂ ਨਾ ਇੱਕ ਵਾਰ ਇਹਦੀ ਆ ਪਹਿਲਾਂ ਵੀਡੀਓ ਦੇਖੋ ਸਨ ਲੋ ਆਖੇ ਕਾਂਟਾ ਲਗਾ ਕਾਂਟਾ ਨਹੀਂ ਤੇਰੇ ਚਾਂਟਾ ਲੱਗਣ ਵਾਲਾ ਕੱਢ ਲੋ ਮੁਸ਼ਕੇ ਪਾਸੇ ਕਿ ਇਹਨੂੰ ਲੱਗਦਾ ਮੈਂ ਮਲਾਇਕਾ ਰੋੜੇ ਲੱਗਦੀ ਪਈ ਆ ਉਹ ਨਾਲੇ ਮੈਂ ਦਿਲਜੀਤ ਤੇ ਹਰਾਨਾ ਉਹਨੇ ਆਪਦੀ ਕਿਹੜੀ ਤੀਜੀ ਅੱਖ ਨਾਲ ਇਹ ਚ ਨੀਰੂ ਬਾਜਵਾਲਾ ਟੈਲੈਂਟ ਦੇਖ ਲਿਆ ਸੀ ਜਿਹੜਾ ਮੂੰਹ ਚੱਕ ਕੇ ਇਹਨੂੰ ਫਿਲਮਾਂ ਚ ਲਾ ਲਿਆ ਸੀ ਉਹ ਨਾਲੇ ਇਹਦੇ ਪਾਸੇ ਦਾ ਦੇਖੋ ਜਿਵੇਂ ਫੁੱਟਬਾਲ ਦਾ ਗਰਾਊਂਡ ਹੋਵੇ ਤੇ ਉਹ ਵੀ ਦਲਦਲ ਬਣੇ ਪਿਆ ਉਹ ਯਾਰ ਇਹਦਾ ਪਿਛਵਾੜਾ ਦੇਖ ਕੇ ਇਨਾ ਗੁੱਸਾ ਚੜਦਾ ਨਾ ਜੀ ਕਰਦਾ ਕਾਪੇ ਨਾਲ ਹੀ ਵੱਢ ਦਿਆਂ ਪਹਿਲੀ ਗੱਲ ਜਾਥੇਦਾਰ ਸਾਹਿਬ ਨੂੰ ਵੀ ਤੁਸੀਂ ਲੋਕਾਂ ਦੀਆਂ ਦਿਖਾਈਆਂ ਜਿਹੜੀਆਂ ਵੀਡੀਓ ਦੇਖੀਆਂ ਉਹ ਲੋਕਾਂ ਨੇ AI ਨਾਲ ਐਡਿਟ ਕੀਤੀਆਂ ਹੋਈਆਂ ਮੇਰੇ ਪੇਜ ਤੇ ਓਵੇਂ ਦੀ ਇੱਕ ਵੀ ਵੀਡੀਓ ਹੈ ਇਹ ਵਿੰਗੇ ਮੂੰਹ ਵਾਲੇ ਦੀ ਗੱਲ ਵੀ ਸੁਣ ਲਓ ਆਖੇ ਲੋਕਾਂ ਨੇ ਸਾਡੀਆਂ ਵੀਡੀਓ AI ਨਾਲ ਬਣਾਈਆਂ ਓਏ ਕੰਜਰਾ AI ਨਾਲ ਆ ਨੂਰਦੀ ਬੰਮੀ ਨੌਂਦੇ ਵੀ ਦਿਖਾਦੀ ਲੋਕਾਂ ਨੇ ਓ ਯਾਰ ਇਹੋ ਜੇ ਅਣਪੜਾ ਨੇ ਨਾ AI ਨੂੰ ਵੀ ਬਦਨਾਮ ਕਰਤਾ ਹੁਣ ਤਾਂ AI ਵੀ ਕਹਿੰਦਾ ਮੈਂ ਕੀ ਕਰੂੰ ਫਿਰ ਜੌਬ ਛੱਡ ਦੂੰ ਤੁਸੀਂ ਆਪ ਜਾ ਕੇ ਮੇਰੇ ਮੇਰੇ ਪੇਜ ਨੂੰ ਫੋਲੋ ਕਰੋ ਤੇ ਮੇਰੀਆਂ ਕੰਟੀਨਿਊ ਵੀਡੀਓ ਦੇਖੋ ਲੈ ਸੁਣ ਲੋ ਓ ਬਾਬੇ ਨੂੰ ਕਹਿੰਦਾ ਪਹਿਲਾਂ ਮੈਨੂੰ ਫੋਲੋ ਕਰੋ ਤੇ ਫਿਰ ਮੇਰੀਆਂ ਕੰਟੀਨਿਊ ਵੀਡੀਓ ਦੇਖੋ ਓ ਕੰਜਰਾ ਤੈਨੂੰ ਫੋਲੋ ਕੀਤੇ ਬਿਨਾਂ ਤੇਰੀਆਂ ਵੀਡੀਓ ਦੇਖਿਆ ਨਹੀਂ ਜਾਣੀਆਂ ਕੇ ਓ ਨਹੀਂ ਜੇ ਤੇਰੀ ਸ਼ਕਲ ਨਹੀਂ ਚੱਜਦੀ ਓਏ ਗੱਲ ਤਾਂ ਚੱਜਦੀ ਕਰ ਲਿਆ ਕਰ ਜਿੰਨਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿੰਨਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲੋ ਉਹਨਾਂ ਦੇ ਮੈਂ ਨੇੜੇ ਤੇੜੀ ਕਰਦਾ। ਲਾ ਸੁਣ ਲੋ ਭਾਈ ਅਮਰਤਪਾਲ ਦੀ ਗੱਲ ਉਹਨਾਂ ਨੇ ਕਿਹਾ ਜਿੰਨਾਂ ਦੀ ਵੀਡੀਓ ਮੈਂ ਨਹੀਂ ਪਾਈ ਉਹਨਾਂ ਦੇ ਸਮਝ ਲੋ ਨੇੜੇ ਤੇੜੀ ਫਿਰਦਾ। ਇਸ ਲਈ ਤਾਂ ਸੋਨੂ ਸੀ ਤਾਂ ਵਿਚਾਰਾ ਕੰਬਦਾ ਫਿਰਦਾ ਉਹ ਤਾਂ ਹੀ ਤਾਂ ਵਿਚਾਰਾ ਮਾਫੀਆਂ ਤੇ ਮਾਫੀਆਂ ਮੰਗੀਆਂ ਦਾ। ਉਹ ਤਾਂ ਮਾੜੀ ਕਿਸਮਤ ਵਿਚਾਰੇ ਸੋਨੂ ਦੀ ਉਹ ਅੱਜ ਫੜਿਆ ਵੀ ਗਿਆ। ਮੈਂ ਆਪਣਾ ਪ੍ਰਚਾਰ ਕਰਾਂਗਾ ਪਰ ਮੈਂ ਕਿਸੇ ਨੂੰ ਡਰਾ ਕੇ ਧਮਕਾ ਕੇ ਮਾਰ ਕੇ ਇਸ ਨੂੰ ਨੂੰ ਭੁੱਲੇ ਭਟਕੇ ਰਾਸਤੇ ਤੋਂ ਲੈ ਕੇ ਨਹੀਂ ਆ ਸਕਦਾ ਠੇਕਾ ਬਾਬੇ ਨੂੰ ਦੇਖ ਲੋ ਕਹਿੰਦਾ ਮੈਂ ਕੰਚਨ ਕੁਮਾਰੀ ਦੇ ਨਾਲ ਆ ਤੇ ਉਹਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਯਾਰ ਇਹ ਇਹਨੂੰ ਹੁਣ ਆਪਾਂ ਬਾਬਾ ਵੀ ਕਿਵੇਂ ਕਹੀਏ ਇਹ ਤੇ ਤਾਂ ਆਪ ਬੁੜੀ ਛੇੜਛਾੜ ਦੇ આરોਪ ਲਾ ਰਹੀ ਆ ਜਿਹੜਾ ਬਾਣੇ ਦੇ ਵਿੱਚ ਮੈਂ ਦੇਖਦੀ ਸੀ ਹਰਜੀਤਾ ਜੋ ਨਹੀਂ ਹੈਗੇ ਤੁਸੀਂ ਤੁਸੀਂ ਸ਼ੈਤਾਨ ਹੋ ਅਰੇ ਬਾਪਰੇ ਇਹ ਤਾਂ ਧੋਤੀ ਖੋਲ ਰਹਾ ਹੈ ਅਮਰਤਪਾਲ ਮਹਿਰੋ ਦੇ ਉਹਦੇ ਦੋ ਸਾਥੀਆਂ ਨੇ ਕਮਲਕੌਰ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ ਇੱਕ ਆ ਬੰਦੇ ਨੂੰ ਦੇਖ ਲੋ ੱੱੱਕੇ ਨਾਲ ਹੀ ਭਾਈ ਅਮਰਤਪਾਲ ਦੀਆਂ ਲੱਤਾਂ ਖਿੱਚੀਆਂ ਜਾਂਦਾ ਉਹ ਯਾਰ ਜਦੋਂ ਪੁਲਿਸ ਨੇ ਰਿਪੋਰਟ ਦੇਖ ਕੇ ਕਲੀਅਰ ਕਰਤਾ ਬਿਹਾਹ ਹੋ ਜੀ ਕੋਈ ਗੱਲ ਹੀ ਨਹੀਂ ਹੋਈ ਤੇ ਐਵੇਂ ਆਪਣੇ ਆਪ ਨੂੰ ਵਿਦਵਾਨੀ ਬਣੀ ਜਾਂਦਾ ਉਹ ਯਾਰ ਇਹ ਬੰਦੇ ਬਾਰੇ ਉਹ ਨਾ ਮੈਂ ਸਰਚ ਕੀਤਾ ਇਹਦਾ ਨਾਮ ਹੈਗਾ ਗਿਆਨੀ ਬੂਟਾ ਸਿੰਘ ਤੇ ਜਦੋਂ ਮੈਂ YouTube ਤੇ ਜਾ ਕੇ ਸਰਚ ਕੀਤਾ ਨਾ ਉੱਤੇ ਲਿਖਿਆ ਆ ਗਿਆ ਗੋਲਕਚੋਰ ਲੈ ਹੁਣ ਇਹੋ ਜਿਹੇ ਬੰਦੇ ਵੀ ਆ ਕੇ ਬੋਲਦੇ ਆ ਹੋ ਯਾਰ ਬਾਕੀ ਗੱਲਾਂ ਛੱਡੋ ਆ ਰਿਪੋਰਟਰ ਨੇ ਦੇਖੋ ਇਹ ਬੰਦੇ ਨੂੰ ਚੰਗਾ ਜਲੀਲ ਕੀਤਾ ਉਰ ਤੇ ਕੋਲਕ ਖਾਨ ਦੇ ਭੁਖੇ ਕਿਹਾ ਪਰ ਅੱਜ ਤੁਸੀਂ ਖੁਦ ਵੀ ਗੋਲਕਚੋਰ ਨਿਕਲੇ ਡਾਕਟਰ ਸਾਹਿਬ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੱਲ ਮੇਰੇ ਨਾਲ ਕਰਿਓ ਅਕਲ ਨੂੰ ਟਿਕਾਣੇ ਰੱਖ ਕੇ ਅਕਲ ਨੂੰ ਟਿਕਾਣੇ ਰੱਖ ਕੇ ਕਰ ਰਹੇ ਆ ਗਾਨੀ ਜੀ ਜੇਕਰ ਤੁਹਾਨੂੰ ਗੱਲ ਤੋਂ ਤਕਲੀਫ ਹੋ ਰਹੀ ਹੈ ਤਾਂ ਇਹ ਇਹਦਾ ਮੈਂ ਕੁਛ ਨਹੀਂ ਕਰ ਸਕਦਾ ਤੇ ਕਹਿੰਦੇ ਬੂਟਾ ਸਿੰਘ ਖੁਸਰਾ ਹੈ ਦੂਜੇ ਪਾਸੇ ਕਹਿੰਦੇ ਬੂਟਾ ਸਿੰਘ ਬਲਾਤਕਾਰੀ ਹੈ ਇਹਨਾਂ ਦੋਨਾਂ ਗੱਲਾਂ 'ਚ ਉਹ ਵੀ ਬੂਟਾ ਸਿੰਘ ਖੁਸਰਾ ਹੈ ਜਾਂ ਬੂਟਾ ਸਿੰਘ ਬਲਾਤਕਾਰੀ ਹੈ ਇਹਨਾਂ 'ਚ ਸੱਚੀ ਕਿਹੜੀ ਹੈ ਲੈ ਆਪਦੀਆਂ ਕਾਲੀਆਂ ਕਰਦੂ ਤਾਂ ਨਹੀਂ ਦੱਸਦਾ ਤੇ ਭਾਈ ਅਮਰਤਪਾਲ ਦੇ ਪਿੱਛੇ ਪਿਆ ਹੋਇਆ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ ਇੰਨੀ ਬਦਨਾਮੀ ਤਾਂ ਕਮਲ ਕੌਰ ਨੇ ਨਹੀਂ ਖੱਟੀ ਜਿੰਨੀ ਇਹ ਗਿਆਨੀ ਬੂਟਾ ਸਿੰਘ ਖੱਟੀ ਬੈਠਾ ਓਕੇ ਜੀ ਆਪ ਵੀਡੀਓ ਤੁਸੀਂ ਵੇਖੀਏ ਲਾਈਕ ਕਾਮੇਡੀ ਹਨਾ ਵੀ ਵਧੀਆ ਹੈ ਵਾਲੇ ਤੇ ਉਹਨਾਂ ਨੇ ਕੰਚਨ ਕੁਮਾਰੀ ਜਿਹੜੀ ਅਜੇ ਇਸ ਦੁਨੀਆ ਤੇ ਨਹੀਂ ਹੈ ਉਹਦੇ ਬਾਰੇ ਵਿੱਚ ਉਹਦੇ ਨਾਲ ਕਰੈਕਟਡ ਕੁਝ ਵੀਡੀਓ ਸ਼ੇਅਰ ਕੀਤੀਆਂ ਨਾਲ ਇਹਨਾਂ ਨੇ ਆ ਲਾਸਟ ਜਿਹੜਾ ਬੂਟਾ ਸਿੰਘ ਨੇ ਗੁਲਗਚੋੜ ਜਿਹਨਾਂ ਨੂੰ ਸਰਚ ਕੀਤਾ ਜਾਏ ਗੂਗਲ ਤੇ ਤੇ ਗੁਲਗਚੋੜ ਜਿਹੜਾ ਸਾਹਮਣੇ ਆ ਜਾਂਦਾ ਤੇ ਲਾਈਕ ਬਹੁਤ سارے ਅੰਧੇ ਲੋਕ ਹੁੰਦੇ ਨੇ ਤੇ ਸਾਹਮਣੇ ਆ ਕੇ ਕੋਸ਼ਿਸ਼ ਗੱਲਾਂ ਕਰਦੇ ਨੇ ਇਹ ਕਿ ਉਹਨਾਂ ਦਾ ਆਪਣਾ ਕੈਰੈਕਟਰ ਇਹੋ ਜਿਹਾ ਹੁੰਦਾ ਹੈ ਕਿ ਕਿਸੇ ਨੂੰ ਮੂੰਹ ਖਾਣ ਦੇ ਫਿਰ ਕਾਬਲ ਨਹੀਂ ਰਹਿੰਦੇ ਐਹੀ ਵਜ੍ਹਾ ਹੈ ਕਿ ਉਹ ਜਦੋਂ ਵੀ ਉਹਨਾਂ ਦਾ ਜਿਹੜਾ ਅਸਲ ਚਿਹਰਾ ਸਾਹਮਣੇ ਆਉਂਦਾ ਹੈ ਤੇ ਉੱਥੇ ਉਹ ਮੂੰਹ ਖਾਣ ਦੇ ਕਾਬਲ ਨਹੀਂ ਰਹਿੰਦੇ ਤੇ ਇੱਥੇ ਜੀ ਜੋ ਵੀ ਇਹਨਾਂ ਨੇ ਵੀਡੀਓਜ਼ ਸ਼ੇਅਰ ਕੀਤੀਆਂ ਲਾਈਕ ਬਹੁਤ ਬਹੁਤ ਸਹੀ ਹੈ ਰੋਸਟ ਕਰਦੇ ਨੇ ਬਹੁਤ ਵਧੀਆ ਲੱਗਿਆ ਕਿਸੇ ਕਿਸਮ ਦੀ ਕੋਈ ਗਾਲ ਖੂਨ ਦੀ ਕੱਢ ਦੇ ਕਿਸੇ ਕਿਸਮ ਦਾ ਇਹੋ ਜਿਹਾ ਪੈੜਾ ਲਫਜ਼ ਨਹੀਂ ਯੂਜ਼ ਕਰਦੇ ਕੁਛ ਕੀ ਕਹੋਗੇ ਤੁਹਾਨੂੰ ਕੈਨਤੀ ਲੱਗੀ ਹੈ ਵੀਡੀਓ ਵੀਡੀਓ ਲਾਜ਼ਮੀ ਲਾਈਕ ਤੇ ਸ਼ੇਅਰ ਕਰੋ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਵੀਡੀਓ ਅਸੀਂ ਅੱਥੀ ਮੁਕਾਵਾ ਗਿਆ ਵਿਲ ਸੀ ਯੂ ਥੈਂ ਟੇਕ ਕੇਅਰ ਅਮ ਸੱਚੇ ਕਾਲਸ